ਇਹ ਹੈ ਦੁਨੀਆ ਦੇ ਅੰਤ ਦੀ ਰੇਲਗੱਡੀ, ਧਰਤੀ ਦੇ ਸਭ ਤੋਂ ਦੱਖਣੀ ਖੇਤਰ ਵਿੱਚ ਚੱਲਦੀ ਹੈ, ਆਪਣੇ ਸੁੰਦਰ ਦ੍ਰਿਸ਼ਾਂ ਲਈ ਹੈ ਮਸ਼ਹੂਰ। ਉਸ਼ੁਆ ਦਾ ਸੁੰਦਰ ਅਤੇ ਰੰਗੀਨ ਸ਼ਹਿਰ ਦੱਖਣੀ ਅਮਰੀਕੀ ਦੇਸ਼ ਅਰਜਨਟੀਨਾ ਦੇ ਦੂਰ ਦੱਖਣ ਵਿੱਚ ਇਸਲਾ ਗ੍ਰਾਂਡੇ ਡੇ ਟੀਏਰਾ ਡੇਲ ਫੁਏਗੋ ਦੇ ਟਾਪੂ ਉੱਤੇ ਸਥਿਤ ਹੈ। ਇੱਕ ਛੋਟੀ ਭਾਫ ਵਾਲੀ ਰੇਲਗੱਡੀ ਦੁਨੀਆ ਦੇ ਸਭ ਤੋਂ ਦੱਖਣੀ ਸ਼ਹਿਰ ਦੇ ਬਾਹਰੀ ਹਿੱਸੇ ਤੋਂ ਪਰੇ ਚੱਲਦੀ ਹੈ। ਇਸ ਨੂੰ ਟ੍ਰੇਨ ਡੇਲ ਫਿਨ ਡੇਲ ਮੁੰਡੋ ਯਾਨੀ ਦੁਨੀਆ ਦੇ ਅੰਤ ਦੀ ਰੇਲਗੱਡੀ ਵੀ ਕਿਹਾ ਜਾਂਦਾ ਹੈ। ਦੱਖਣੀ ਅਮਰੀਕਾ ਦੇ ਸਭ ਤੋਂ ਦੱਖਣੀ ਸਿਰੇ ਤੇ ਐਂਡੀਜ਼ ਤੋਂ ਪਰੇ ਉਸ਼ੁਆ ਦਾ ਸੁੰਦਰ ਅਤੇ ਰੰਗੀਨ ਸ਼ਹਿਰ ਹੈ, ਜਿਸ ਨੂੰ ਕੁਝ ਲੋਕਾਂ ਦੁਆਰਾ ਦੁਨੀਆ ਦਾ ਸਭ ਤੋਂ ਦੱਖਣੀ ਸ਼ਹਿਰ ਮੰਨਿਆ ਜਾਂਦਾ ਹੈ। ਸ਼ਹਿਰ ਦੇ ਬਾਹਰੀ ਹਿੱਸੇ ਤੋਂ ਪਰੇ ਇੱਕ ਛੋਟਾ ਭਾਫ ਰੇਲਵੇ ਚਲਾਉਂਦਾ ਹੈ, ਜੋ ਅਸਲ ਵਿੱਚ ਉਸ਼ੁਆ ਦੀ ਦੰਡ ਕਲੋਨੀ ਦੀ ਸੇਵਾ ਕਰਨ ਲਈ ਬਣਾਇਆ ਗਿਆ ਸੀ। ਅੱਜ ਦੱਖਣੀ ਫੁਜਿਆਨ ਰੇਲਵੇ ਸੈਲਾਨੀਆਂ ਨੂੰ ਸੁੰਦਰ ਪਿਕੋ ਵੈਲੀ, ਸੰਘਣੇ ਜੰਗਲਾਂ ਵਾਲੇ ਟੋਰੋ ਕੈਨੀਅਨ ਰਾਹੀਂ ਸ਼ਾਨਦਾਰ ਨੈਸ਼ਨਲ ਪਾਰਕ ਤੱਕ ਲੈ ਜਾਂਦਾ ਹੈ। ਆਇਲਾ ਗ੍ਰੈਂਡੇ ਦ ਟੀਏਰਾ ਡੈਲ ਫੁਏਗੋ ਇੱਕ ਟਾਪੂ ਹੈ ਜਿੱਥੇ ਉਸ਼ਵਾਇਆ ਸਥਿਤ ਹੈ। ਇਹ ਉਪਨਿਵੇਸ਼ ਕੀਤੇ ਜਾਣ ਵਾਲੇ ਅਮਰੀਕਾ ਦੇ ਆਖਰੀ ਖੇਤਰਾਂ ਵਿੱਚੋਂ ਇੱਕ ਸੀ। ਇਸ ਦੀ ਖੋਜ ਪਹਿਲੀ ਵਾਰ ਪੰਦਰਾਂ ਸੌ ਵੀਹ ਵਿੱਚ ਫਰਡੀਨੈਂਡ ਮੈਗੇਲਨ ਦੁਆਰਾ ਕੀਤੀ ਗਈ ਸੀ ਅਤੇ ਉਸਨੇ ਟਾਪੂਆਂ ਨੂੰ ਟੀਏਰਾ ਡੇਲ ਫੁਏਗੋ ਦਾ ਨਾਮ ਦਿੱਤਾ, ਭਾਵ ਅੱਗ ਦੀ ਧਰਤੀ। ਟਾਪੂਆਂ ਤੇ ਦੇਸੀ ਬਸਤੀਆਂ ਤੋਂ ਉੱਠਣ ਵਾਲੀਆਂ ਸਾਰੀਆਂ ਅੱਗਾਂ ਅਤੇ ਧੂੰਏਂ ਕਾਰਨ ਉੱਨੀਵੀਂ ਸਦੀ ਦੇ ਦੂਜੇ ਅੱਧ ਤੱਕ ਲੋਕ ਅਤੇ ਮਿਸ਼ਨਰੀ ਇੱਥੇ ਪਹੁੰਚੇ, ਜਿਸ ਤੋਂ ਬਾਅਦ ਇਹ ਸ਼ਹਿਰ ਰੂਪ ਧਾਰਨ ਕਰਨ ਲੱਗਾ ਜਿਵੇਂ ਅਸੀਂ ਅੱਜ ਜਾਣਦੇ ਹਾਂ। ਉੱਨੀਵੀਂ ਸਦੀ ਦੇ ਅੰਤ ਵਿੱਚ ਅਰਜਨਟੀਨਾ ਦੀ ਸਰਕਾਰ ਦੁਆਰਾ ਇਸਲਾ ਗ੍ਰਾਂਡੇ ਡੇ ਟੀਏਰਾ ਡੇਲ ਫੁਏਗੋ ਨੂੰ ਖਤਰਨਾਕ ਅਪਰਾਧੀਆਂ ਦੇ ਰਹਿਣ ਲਈ ਇੱਕ ਦੰਡ ਕਾਲੋਨੀ ਵਿੱਚ ਬਦਲ ਦਿੱਤਾ ਗਿਆ ਸੀ। ਜੇਲ੍ਹ ਨੂੰ ਪੈਨੋਪਟਿਕਨ ਸ਼ੈਲੀ ਵਿੱਚ ਡਿਜ਼ਾਈਨ ਕੀਤਾ ਗਿਆ ਸੀ, ਜਿਸ ਵਿੱਚ ਇੱਕ ਪਹੀਏ ਦੇ ਬੁਲਾਰੇ ਅਤੇ ਇੱਕ ਕੇਂਦਰੀ ਟਾਵਰ ਵਾਂਗ ਖੰਭ ਨਿਕਲਦੇ ਸਨ, ਜਿਸ ਤੋਂ ਵਾਰਡਨ ਕੈਦੀਆਂ ਨੂੰ ਦੇਖਦਾ ਸੀ। ਇਸ ਦੇ ਅਲੱਗ-ਥਲੱਗ ਹੋਣ ਦੇ ਕਾਰਨ ਟਾਪੂ ਤੋਂ ਬਚਣਾ ਲਗਭਗ ਅਸੰਭਵ ਸੀ ਅਤੇ ਜਿਵੇਂ ਜਿਵੇਂ ਸਾਲ ਬੀਤਦੇ ਗਏ, ਜ਼ਹਿਰ ਦੇਣ ਵਾਲੇ ਇਸਲਾ ਗ੍ਰਾਂਡੇ ਡੀ ਟੀਏਰਾ ਡੇਲ ਫੁਏਗੋ ਦੇ ਅਣਚਾਹੇ ਬਸਤੀਵਾਦੀ ਬਣ ਗਏ। ਉਸਨੇ ਜੇਲ੍ਹ ਦੇ ਆਲੇ ਦੁਆਲੇ ਜੰਗਲ ਵਿੱਚੋਂ ਲੱਕੜਾਂ ਲੈ ਕੇ ਸ਼ਹਿਰ ਵਸਾਇਆ। ਉਹਨਾਂ ਨੇ ਬੰਦੋਬਸਤ ਸਰਵਰਾਂ ਅਤੇ ਉਸਾਰੀ ਸਮੱਗਰੀ ਨੂੰ ਲਿਜਾਣ ਲਈ ਰੇਲਵੇ ਵੀ ਬਣਾਏ। ਮੂਲ ਰੇਲਵੇ ਨੂੰ ਲੱਕੜ ਦੀਆਂ ਪਟੜੀਆਂ ਤੋਂ ਬਣਾਇਆ ਗਿਆ ਸੀ, ਜਿਸ ਉੱਤੇ ਬਲਦ ਗੱਡੀਆਂ ਨੂੰ ਖਿੱਚਦੇ ਸਨ। ਉੱਨੀ ਸੌ ਨੌਂ ਵਿੱਚ ਜੇਲ੍ਹ ਅਧਿਕਾਰੀਆਂ ਨੇ ਸਟੀਲ ਰੇਲਾਂ ਅਤੇ ਭਾਫ ਵਾਲੇ ਇੰਜਣਾਂ ਨਾਲ ਲਾਈਨ ਨੂੰ ਤੰਗ ਗੇਜ ਵਿੱਚ ਅਪਗ੍ਰੇਡ ਕੀਤਾ। ਲਾਈਨ ਜੇਲ੍ਹ ਤੋਂ ਜੰਗਲਾਤ ਕੈਂਪ ਤੱਕ ਕੰਢੇ ਦੇ ਨਾਲ ਨਾਲ ਚੱਲਦੀ ਸੀ, ਤਾਂ ਜੋ ਕੈਦੀ ਗਰਮ ਕਰਨ ਅਤੇ ਖਾਣਾ ਪਕਾਉਣ ਲਈ ਬਾਲਣ ਅਤੇ ਇਮਾਰਤ ਲਈ ਲੱਕੜ ਲਿਆ ਸਕਣ। ਟ੍ਰੇਨ ਨੂੰ ਟ੍ਰੇਨ ਡੇ ਲੋਸ ਪ੍ਰੇਸੋਸ ਜਾਂ ਕੈਦੀਆਂ ਦੀ ਰੇਲਗੱਡੀ ਵਜੋਂ ਜਾਣਿਆ ਜਾਂਦਾ ਹੈ। ਜਿਵੇਂ ਜਿਵੇਂ ਲੱਕੜਾਂ ਖਤਮ ਹੋ ਗਈਆਂ ਸਨ, ਰੇਲਵੇ ਨੂੰ ਹੌਲੀ ਹੌਲੀ ਜੰਗਲ ਦੇ ਅੰਦਰਲੇ ਦੂਰ ਦੁਰਾਡੇ ਇਲਾਕਿਆਂ ਤੱਕ ਵਧਾਇਆ ਗਿਆ ਸੀ। ਇਹ ਪੀਪੋ ਨਦੀ ਦੀ ਘਾਟੀ ਵਿੱਚੋਂ ਦੀ ਲੰਘ ਕੇ ਉੱਚੀ ਜ਼ਮੀਨ ਵਿੱਚ ਚਲਾ ਗਿਆ। ਨਿਰੰਤਰ ਉਸਾਰੀ ਨੇ ਜੇਲ੍ਹ ਅਤੇ ਸ਼ਹਿਰ ਦਾ ਵਿਸਥਾਰ ਕੀਤਾ, ਕੈਦੀਆਂ ਨੂੰ ਬਹੁਤ ਸਾਰੀਆਂ ਸੇਵਾਵਾਂ ਅਤੇ ਸਮਾਨ ਪ੍ਰਦਾਨ ਕੀਤਾ। ਜੇਲ੍ਹ ਨੂੰ ਉੱਨੀ ਸੌ ਸੰਤਾਲੀ ਵਿੱਚ ਬੰਦ ਕਰ ਦਿੱਤਾ ਗਿਆ ਸੀ ਅਤੇ ਉੱਨੀ ਸੌ ਪੰਜਾਹ ਵਿੱਚ ਉਸ਼ਵਾ ਵਿੱਚ ਇੱਕ ਨੇਵੀ ਬੇਸ ਸਥਾਪਿਤ ਕੀਤਾ ਗਿਆ ਸੀ। ਉੱਨੀ ਸੌ ਬਿਆਸੀ ਵਿੱਚ ਫਾਕਲੈਂਡਜ਼ ਯੁੱਧ ਦੇ ਅੰਤ ਅਤੇ ਅਰਜਨਟੀਨਾ ਵਿੱਚ ਜਮਹੂਰੀਅਤ ਦੀ ਮੁੜ ਸਥਾਪਨਾ ਤੱਕ ਇਹ ਸ਼ਹਿਰ ਬਾਕੀ ਦੁਨੀਆ ਨਾਲੋਂ ਕੱਟਿਆ ਰਿਹਾ। ਲੰਬੇ ਸਮੇਂ ਤੋਂ ਭੁੱਲੀ ਹੋਈ ਰੇਲਵੇ ਨੂੰ ਪੰਜ ਸੌ ਮਿਲੀਮੀਟਰ ਗੇਜ ਵਿੱਚ ਦੁਬਾਰਾ ਬਣਾਇਆ ਗਿਆ ਸੀ ਅਤੇ ਇੱਕ ਸੈਰ ਸਪਾਟਾ ਰੇਲਵੇ ਵਜੋਂ ਦੁਬਾਰਾ ਸ਼ੁਰੂ ਕੀਤਾ ਗਿਆ ਸੀ। ਇਸ ਦਾ ਨਾਮ ਬਦਲ ਕੇ ਦੱਖਣੀ ਫਿਊਜ਼ਨ ਰੇਲਵੇ ਜਾਂ ਟ੍ਰੇਨ ਡੇਲ ਫਿਨ ਡੇਲ ਮੁੰਡੋ, ਵਿਸ਼ਵ ਦੇ ਅੰਤ ਦੀ ਰੇਲਗੱਡੀ, ਰੱਖਿਆ ਗਿਆ ਸੀ। ਇਹ ਦੁਨੀਆ ਦਾ ਸਭ ਤੋਂ ਦੱਖਣੀ ਕੰਮ ਕਰਨ ਵਾਲਾ ਰੇਲਵੇ ਹੈ।
ਟ੍ਰੇਨ ਡੇਲ ਫਿਨ ਡੇਲ ਮੁੰਡੋ ਯਾਤਰੀਆਂ ਨੂੰ ਟੀਏਰਾ ਡੇਲ ਫੁਏਗੋ ਨੈਸ਼ਨਲ ਪਾਰਕ ਦੇ ਸ਼ਾਨਦਾਰ ਲੈਂਡਸਕੇਪਾਂ, ਹਰੇ ਭਰੇ ਖੇਤਾਂ, ਸੰਘਣੇ ਜੰਗਲਾਂ ਤੇ ਪਿਛਲੀਆਂ ਨਦੀਆਂ ਰਾਹੀਂ ਲੈ ਜਾਂਦਾ ਹੈ। ਯਾਤਰੀਆਂ ਨੂੰ ਪੁਰਾਣੀ ਜੇਲ੍ਹ, ਜੋ ਹੁਣ ਰੇਲਵੇ ਦਾ ਮੁੱਖ ਸਟੇਸ਼ਨ ਹੈ, ਦਾ ਦੌਰਾ ਕਰਨ ਦਾ ਮੌਕਾ ਮਿਲਦਾ ਹੈ, ਫਿਰ ਪੁਰਾਣੇ ਰੂਟ ਤੇ ਯਾਤਰਾ ਕਰਦੇ ਹਨ ਜੋ ਅਸਲ ਵਿੱਚ ਕੈਦੀਆਂ ਦੁਆਰਾ ਬਣਾਇਆ ਗਿਆ ਸੀ।